ਜਾਓ ਤੁਸੀਂ ਲੈ ਕੇ।
ਲੈ ਲਓ ਜੀ।
ਇਹ ਫੋਟੋ ਕਰਨ ਵਾਲਾ ਕਿਹੜੀ ਚੀਜ਼ ਹੈ?
ਠੀਕ ਹੈ, ਠੀਕ ਹੈ।
ਸੋ ਜਿੰਨੇ ਵੀ ਸਾਡੀਆਂ ਭੈਣਾਂ ਜਿੰਦਰ ਕੌਰ, ਅਮਰਦੀਪ ਕੌਰ, ਪਰਮਿੰਦਰ ਕੌਰ, ਨਰਿੰਦਰ ਕੌਰ, ਚਰਨਜੀਤ ਦੀਪ ਕੌਰ, ਵਾਈਫ ਆਫ ਸਰਦਾਰ ਸੋਹਣ ਸਿੰਘ।
200 ਕਰੋੜ ਰੁਪਈਆ ਪਿਆ ਹੈ, ਭਾਵੇਂ ਇਹਨੂੰ ਚੰਡੀਗੜ੍ਹ ਬਣਾ ਲਓ ਖਰੜ ਨੂੰ। ਈਓ ਕੋਈ ਇੰਨਾ ਵਿਜ਼ਨਰੀ ਖਰੜ ਨੂੰ ਮਿਲਿਆ ਨਹੀਂ। ਸਾਡੀ ਨੀਤ 'ਚ ਕਮੀ ਨਹੀਂ, ਨਾ ਐਮਸੀਆਂ ਦੀ ਨੀਤ 'ਚ ਕਮੀ ਹੈ। ਜਿੰਨੀ ਦੇਰ ਅਫਸਰ ਤੇ ਪੋਲਿਟਿਕਸ ਦਾ ਸੁਰ ਇੱਕ ਨਹੀਂ ਹੁੰਦਾ, ਮੈਂ ਦੇਖੋ ਵਿਜ਼ਨ ਦੇ ਸਕਦੀ ਹਾਂ, ਮੈਂ ਪੈਸੇ ਲਿਆ ਸਕਦੀ ਹਾਂ। ਪਜੌਲੀ ਵਾਟਰ ਲਈ 149 ਕਰੋੜ ਲਿਆਂਦਾ ਹੈ। ਹੁਣ ਉਹ ਤੋਂ ਬਾਅਦ ਕੰਮ ਨੂੰ ਸ਼ੁਰੂ ਕਰਨਾ ਅਫਸਰਾਂ ਦਾ ਕੰਮ ਹੈ। ਹੁਣ 200 ਕਰੋੜ ਰੁਪਈਆ ਖਰੜ ਦੇ ਲੋਕਾਂ ਦਾ ਪੈਸਾ ਜਿਹੜਾ ਕਮੇਟੀ 'ਚ ਪਿਆ ਹੈ। ਹੁਣ ਜੇ ਕੂੜਾ ਮਾੜੀ ਕੰਪਨੀ ਲਿਆਵਾਂਗੇ, ਉਹਨੇ ਕੂੜਾ ਸਾਫ਼ ਨਹੀਂ ਕਰਨਾ। ਮੈਂ ਕਿਹਾ ਵੀ ਟੌਪ ਮੋਸਟ ਕੰਪਨੀ ਨੂੰ ਪਿਕ ਕਰੋ। ਸੋ ਇਹਨਾਂ ਉੱਤੇ ਕੰਮ ਸ਼ੁਰੂ ਕਰੀਏ ਐਂਡ ਕੁਆਲਿਟੀ ਵਰਕ ਕਰੀਏ ਕਿ ਚੌਥੇ ਦਿਨ ਛੋਟੀ ਵੱਡੀ ਪਾਈਪ ਨਹੀਂ, ਪ੍ਰੋਪਰ ਪਾਈਪਾਂ ਪਾਓ, ਪ੍ਰੋਪਰ ਕੁਆਲਿਟੀ ਪਾਈਪਾਂ ਜਿਹੜੀਆਂ ਸਾਲ, 2 ਸਾਲ, 4 ਸਾਲ, 5 ਸਾਲ ਕੱਢਣ। ਘਟੀਆ ਕੁਆਲਿਟੀ ਦਾ ਮਾਲ ਹੁਣ ਤੱਕ ਲੱਗਦਾ ਰਿਹਾ ਹੈ। ਉਹ ਹੋਰ 4 ਮਹੀਨਿਆਂ ਤੇ ਗਲੀਆਂ ਉਖੜ ਜਾਂਦੀਆਂ, ਪਾਈਪਾਂ ਛੋਟੀਆਂ ਪਾ ਦਿੰਦੇ ਨੇ, ਫੇਰ ਪਾਉਣਾ ਪੈਂਦਾ। It's wastage of money. ਸੋ ਦੂਰਦਰਸ਼ੀ ਸੋਚਣਾ ਹੈ, ਪੈਸੇ ਨੂੰ ਬਚਾਉਣਾ। ਇੱਕ ਵਾਰੀ ਭਾਵੇਂ ਕੋਈ ਵੀ ਇਹੋ ਜਿਹੇ ਕੰਮ ਨੂੰ ਮਨਾ ਨਹੀਂ ਕਰਦਾ, ਉਹ ਤੇ ਆਪ ਔਖੇ ਨੇ ਇਹਨਾਂ ਕੰਮਾਂ ਤੋਂ। ਸੋ ਨਾ ਕੋਈ ਐਮਸੀ ਮਨਾ ਕਰੇ, ਨਾ ਤੁਹਾਡਾ ਹਲਕੇ ਦਾ ਐਮਐਲਏ ਮਨਾ।
ਇਹਨਾਂ ਦਾ ਹੱਲ ਕੱਢਿਆ ਗਿਆ ਮੌਕੇ ਤੇ?
ਤੁਸੀਂ ਵੀ ਉਦੋਂ ਦੀ ਬੈਠੇ ਹੋ ਜੀ, ਜਦੋਂ ਦਾ ਇਹ ਮੇਰੇ ਖਿਆਲ 'ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ, ਹੁਣ ਸ਼ਾਮ ਦੇ 6 ਵੱਜਣ ਵਾਲੇ ਨੇ। ਸੋ ਬਹੁਤ ਸਾਰੇ ਮਸਲੇ ਨੇ ਜਿਹੜੇ ਲੋਕਾਂ ਨੇ ਦੱਸੇ ਆ। ਸਾਰੇ ਪ੍ਰਸ਼ਾਸਨ ਸਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਅਸੀਂ ਕੀਤਾ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅੱਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਇਫੈਕਟਿਵ ਵੀ ਰਿਹਾ, ਅੱਗੇ ਜਿਹੜੇ ਇਹ ਅਸੀਂ ਸੇਵਾ ਸਮਾਗਮ ਹੈ ਸਮੇਂ-ਸਮੇਂ ਸਿਰ ਕਰਦੇ ਰਹਾਂਗੇ ਵੱਖ-ਵੱਖ ਏਰੀਏ ਦੇ ਵਿੱਚ, ਚਾਹੇ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਰਸਨਲ ਲੈਵਲ ਉੱਤੇ ਹਰ ਇੱਕ ਦੀ ਜਿਹੜੀ ਸਮੱਸਿਆ ਉਹ ਸੁਣੀ ਹੈ।
ਮੈਡਮ, ਕਿੰਨੀਆਂ ਕੁ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ, ਕਿੰਨਿਆਂ ਕੁ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ?
ਤੁਹਾਡੇ ਸਾਹਮਣੇ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੋਇਆ ਕਿ ਲਗਭਗ ਸਾਰੀਆਂ ਸਮੱਸਿਆਵਾਂ ਟਾਈਮ ਬਾਉਂਡ ਕੀਤੀਆਂ ਨੇ ਵੱਖ-ਵੱਖ ਅਫਸਰਾਂ ਨੂੰ ਕਿ ਇੰਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਨੇ।
ਬਹੁਤ ਸਾਰੀਆਂ ਦਾ ਹੱਲ ਹੋ ਜਾਣਾ।
ਲਾਂਡਰਾਂ ਰੋਡ ਦੇ ਉੱਤੇ ਜਿਹੜਾ ਹੈ ਸੀਵਰੇਜ ਦੇ ਪਾਣੀ ਨੂੰ ਲੈ ਕੇ ਜਿਹੜੀ ਸੜਕ ਵੀ ਜਿਹੜੀ ਹੈ ਟੁੱਟ ਚੁੱਕੀ ਹੈ ਜੀ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ, ਉਹਦਾ ਹੱਲ ਕਦੋਂ ਤੱਕ ਹੋਵੇਗਾ?
ਜਲਦੀ ਹੋ ਜਾਣਾ।
ਮੈਡਮ, ਤੁਸੀਂ ਦੇਖਿਆ ਵੀ ਜ਼ਿਆਦਾਤਰ ਸੀਵਰੇਜ ਦਾ ਹੀ ਰੌਲਾ ਪਿਆ ਤੇ ਕਮੇਟੀ ਕੋਲ ਪੈਸਾ ਵੀ ਲਗਭਗ 180 ਕਰੋੜ ਜੋ ਸੁਣਨੇ ਚ ਆ ਰਿਹਾ, ਉਹ ਲੱਗ ਕਿਉਂ ਨਹੀਂ ਰਿਹਾ? ਉੱਤੇ ਦਿੱਕਤ ਕਿੱਥੇ ਆ ਰਹੀ?
ਨਹੀਂ, ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸਟੀਪੀ ਪਾਸ ਹੋਏ ਨੇ, ਉਹ ਤਾਂ ਖੁਦੀ ਮਾਜਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ ਹੈ। ਸੋ ਉਹਨੂੰ ਇੱਕ ਸਾਲ ਲੱਗੂਗਾ। ਜਗ੍ਹਾ ਜਗ੍ਹਾ ਤੋਂ ਕਈ ਥਾਵਾਂ ਤੋਂ ਪੱਟਿਆ ਵੀ ਹੋਇਆ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ। ਤੇ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਹੈ, ਥੋੜਾ ਸਮਾਂ ਲੱਗੂਗਾ। ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ, ਚਾਹੇ ਕਜੌਲੀ ਵਾਟਰ ਆ, ਉਹਦਾ ਵੀ ਟੈਂਡਰ ਲੱਗ ਚੁੱਕਿਆ। ਕਜੌਲੀ ਵਾਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਨੂੰ ਮਿਲ ਜਾਣਾ, ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਹੈ। ਐਸਟੀਪੀ ਨੂੰ ਇੱਕ ਸਾਲ ਤਾਂ ਲੱਗੂਗਾ ਜੀ, ਏਡਾ ਵੱਡਾ ਪ੍ਰੋਜੈਕਟ ਆ ਹੁਣ। ਤੇ ਸਾਰੇ ਪ੍ਰੋਜੈਕਟਸ ਆ ਜਿਹੜੇ ਲੂਪ 'ਚ ਨੇ ਤੇ ਮੈਂ ਵਧਾਈ ਦਿੰਦੀ ਹਾਂ ਵੀ ਕਜੌਲੀ ਵਾਟਰ ਦੇ ਵੀ ਜਿਹੜੇ ਟੈਂਡਰ ਲੱਗ ਗਏ ਆ ਤੇ ਇਹ ਸਾਰੀਆਂ ਦੇ ਨਾਲ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਹੋ ਜਾਣਗੀਆਂ। ਬਾਕੀ ਇਦਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹਾਂਗੇ।
ਤੇ ਅੱਜ ਕਈ ਸਪੋਰਟਸ ਕਲੱਬਾਂ ਨੂੰ ਵੀ ਜਿਹੜੇ ਨੇ ਪੈਸੇ ਦਿੱਤੇ ਗਏ ਨੇ, ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿੱਥੇ ਪ੍ਰਮਾਤਮਾ ਸੇਵਾ ਲਾਉਂਦਾ ਜੀ, ਕਰੀ ਜਾਂਦੇ।
ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਨਸ਼ੇ ਦਾ ਜਿਹੜਾ ਹੈ ਤੁਹਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਸਿਆਣੇ ਨੇ ਜੀ, ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ। ਸੋਚ ਸਾਫ਼ ਰੱਖੋ, ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸਿਆਸਤਦਾਨਾਂ ਨੂੰ ਚੁਣਦੇ ਰਹੋ। ਸਮਾਂ ਸਿਸਟਮ ਆਪਣੇ ਆਪ ਬਦਲ ਜਾਣਾ।
ਮੈਡਮ, ਮੇਰਾ ਤਾਂ ਸਵਾਲ ਇਹ ਸੀਗਾ ਵੀ ਪੈਸਾ ਕਮੇਟੀ ਕੋਲ ਹੈਗਾ, ਦਿੱਕਤ ਕਿੱਥੇ ਆ ਰਹੀ, ਲੱਗ ਕਿਉਂ ਨਹੀਂ ਰਿਹਾ?
ਦੇਖੋ, ਜਿਹੜਾ ਕਮੇਟੀ ਕੋਲ ਪੈਸਾ ਪਿਆ ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜਾ ਐਸਟੀਪੀ ਦੇ ਪੈਸੇ ਆਏ ਨੇ ਉੱਪਰੋਂ ਵੀ ਆਏ ਨੇ, ਸੀਵਰੇਜ ਬੋਰਡ ਨੇ ਦਿੱਤੇ ਨੇ। ਜਿਹੜਾ ਸਾਡੀ ਕਮੇਟੀ ਕੋਲ 200 ਕਰੋੜ ਰੁਪਏ ਦੇ ਲਗਭਗ ਪਿਆ ਹੈ। ਤੇ ਮੈਂ ਅੱਜ ਹੀ ਇਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ, ਨਾ ਕਿਤੋਂ ਅਸੀਂ ਜਾ ਕੇ ਲੈ ਕੇ ਆਉਣਾ। ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਿਟੀ ਸਿਸਟਮ ਹੈ, ਵਧੀਆ ਸਿਸਟਮ ਇਨਫਰਾਸਟ੍ਰਕਚਰ ਦੇਣਾ ਹੈ। ਇਹਨੂੰ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ, ਕਿਉਂਕਿ ਹਲੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ ਘੱਟ ਕੰਮ ਕਰਨ ਦੀਆਂ, ਸਲੋ ਕੰਮ ਕਰਨ ਦੀਆਂ, ਹੌਲੀ ਹੌਲੀ ਖਤਮ ਹੋ ਜਾਣਗੀਆਂ। ਬਟ ਅੱਜ ਬਹੁਤ ਸਾਰੇ ਕੰਮਾਂ 'ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਰਥਕ ਸਿੱਟੇ ਨੇ ਇਹਦੇ ਨਿਕਲਣੇ ਨੇ। ਬਾਕੀ ਲੱਗੇ ਹੋਏ ਆ, ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ ਆ ਜੀ।
ਮੈਡਮ, ਅੱਜ ਲੋਕਾਂ ਵੱਲੋਂ ਸਫਾਈ ਵਾਸਤੇ ਕਾਫੀ ਕੁਝ ਕਿਹਾ ਗਿਆ ਹੈ, ਤਾਂ ਕਮੇਟੀ ਦੇ ਕੋਲ 25 ਆਟੋ ਲਏ ਗਏ ਸੀ 8 ਮਹੀਨੇ ਪਹਿਲਾਂ, ਪਰ ਉਹ ਅੱਜ ਮਾਰਕੀਟ ਦੇ ਵਿੱਚ ਕਿਤੇ ਦਿਖ ਨਹੀਂ ਰਹੇ ਕਮੇਟੀ ਵੱਲੋਂ।
ਸਫਾਈ ਵਾਸਤੇ ਤਾਂ ਮੈਂ ਹੀ ਇਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਮੈਨੂੰ ਸਾਰੀ ਡਿਟੇਲ ਦਿਓ। ਸਫਾਈ ਉੱਤੇ ਜਿਹੜਾ ਸਾਡਾ ਬਹੁਤ ਮੇਰਾ ਪਰਸਨਲ ਤੌਰ ਉੱਤੇ ਬਤੌਰ ਜ਼ਿੰਮੇਵਾਰੀ ਇਸ ਚੀਜ਼ ਨੂੰ ਮੈਂ ਸਮਝਦੀ ਹਾਂ ਤੇ ਮੇਰਾ ਜ਼ੋਰ ਲੱਗਾ ਕਿ ਸ਼ਹਿਰ ਪੂਰੇ ਤਰੀਕੇ ਨਾਲ ਕੂੜੇ ਮੁਕਤ ਹੋਵੇ। ਸੀਵਰੇਜ ਸ਼ਹਿਰ ਦਾ ਬਿਲਕੁਲ ਜਿਹੜਾ ਅਸੀਂ ਠੀਕ ਕਰ ਦੇਣਾ ਹੈ, ਉਹ ਤਾਂ ਸਾਡੇ ਐਸਟੀਪੀ ਚੱਲ ਹੀ ਰਹੇ ਆ। ਉਨੀ ਦੇਰ ਤੱਕ ਟੈਂਪਰੇਰੀ ਸੋਲਿਊਸ਼ਨ ਵੀ ਲੋਕਾਂ ਨੂੰ ਦੇਵਾਂਗੇ। ਫਿਲਹਾਲ ਬਾਰਿਸ਼ਾਂ ਦਾ ਮੌਸਮ ਹੈ, ਸਾਰੇ ਜਿਹੜੇ ਸੀਵਰੇਜ ਗਟਰ ਨੇ ਉਹ ਸਾਫ਼ ਕੀਤੇ ਨੇ। ਪੂਰੀ ਹਦਾਇਤ ਆ ਸਾਰੇ ਪ੍ਰਸ਼ਾਸਨ ਨੂੰ ਕਿ ਕੋਈ ਕਿਤੇ ਵੀ ਕਿਸੇ ਤਰੀਕੇ ਦੀ ਕੋਈ ਲੋਕਾਂ ਨੂੰ ਮੁਸ਼ਕਲ ਨਾ ਆਵੇ। ਬਾਕੀ ਲੋਕਾਂ ਨੂੰ ਇਸ ਚੀਜ਼ ਨੂੰ ਸਮਝਣਾ ਪੈਣਾ ਵੀ ਜਿਹੜੀ ਅਸੀਂ ਵੱਡੇ ਪ੍ਰੋਜੈਕਟ ਪਾ ਰਹੇ ਹਾਂ, ਥੋੜਾ ਸਮਾਂ ਲੱਗੂਗਾ, ਸਾਰੇ ਪੈ ਜਾਣਗੇ। ਪੀਣ ਵਾਲੇ ਪਾਣੀ ਦੀ ਸਮੱਸਿਆ ਵੀ ਦੂਰ ਹੋ ਜਾਣੀ, ਐਸਟੀਪੀ। ਬਾਕੀ ਅਸੀਂ ਟੈਂਪਰੇਰੀ ਸੋਲੂਸ਼ਨ ਤੁਹਾਡੇ ਲਈ ਸਾਰੇ ਸਾਰੇ ਕਰਦੇ ਪਏ ਹਾਂ ਜੀ। Thank you.